ਸੋ ਤੁਹਾਨੂੰ ਗਿੱਦੜਬਾਹਾ ਜ਼ਿਮਨੀ ਚੋਣ ਦੇ ਵਾਸਤੇ ਨਾ ਕੋ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਗਈ। ਇਹੋ ਜੀ ਕਿਹੜੀ ਗੁੜ ਦੀ ਡਲੀ ਤੁਸੀਂ ਉੱਥੇ ਲੈ ਕੇ ਗਏ ਸੀ ਕਿ ਤੁਹਾਡੇ ਕੱਟੜ ਵਿਰੋਧੀ dimpy dhillon ਉਹ ਤੁਹਾਡੇ ਨਾਲ ਖੜ ਗਏ ਆ ਕੇ ਕਹਿੰਦੇ ਇਹ ਤਾਂ aam aadmi party 'ਚ ਨਜ਼ਾਰੇ ਹੀ ਨਜ਼ਾਰੇ ਆ?
ਇਹਦਾ ਜਿਹੜਾ ਮੈਂ ਕ੍ਰੈਡਿਟ ਆ, ਇਹ ਮੈਂ ਸਾਰਾ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੰਦਾ। ਇਹ ਸੀਐਮ ਸਾਹਿਬ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜੇ ਡਿੰਪੀ ਜੀ ਆਏ ਨੇ ਤਾਂ
dimpy dhillon ਦੀ ਐਂਟਰੀ ਦੇ ਨਾਲ ਤੁਹਾਡਾ ਆਪਣਾ ਪੁਰਾਣਾ ਵਰਕਰ ਨਾਰਾਜ਼ ਉੱਥੇ ਲੱਗਦਾ ਹੈ, ਖਬਰਾਂ ਬਹੁਤ ਆਉਂਦੀਆਂ, ਤੁਸੀਂ ਤੇ ਉੱਥੇ ਵਿਚਰਦੇ ਰਹੇ ਹੋ, ਪੁਰਾਣੇ ਵਰਕਰ ਰੁਸਾ ਕੇ ਬਹਿ ਗਏ ਤੇ ਜੀ- ਸੀਟ ਕੱਢਣੀ ਔਖੀ ਨਹੀਂ ਹੋ ਜੂ?
ਕੋਈ ਵਰਕਰ ਜਿਹੜਾ ਗਿੱਦੜਬਾਹਾ ਦਾ ਉਹ ਔਖਾ ਨਹੀਂ।
ਸੁਖਮਨੀ ਸਾਹਿਬ ਦੇ ਉਸ ਭਾਸ਼ਣ 'ਚ ਦਰਦ ਵੀ ਤਾਂ ਛਲਕ ਰਿਹਾ ਸੀ ਕਿ ਪੁਰਾਣਿਆਂ ਦਾ ਕੀ ਕਰਨਾ ਹੈ, ਮਾਨ ਸਾਹਿਬ ਇਹ ਵੀ ਧਿਆਨ ਰੱਖਿਓ।
ਬਾਈ dimpy dhillon ਜੀ ਨੇ ਸਟੇਜ ਤੋਂ ਇਹ ਗੱਲ ਕਹੀ ਆ ਕਿ ਜਿਹੜੇ ਪੁਰਾਣੇ ਨੇ ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਆਉਣਾ।
ਤੁਸੀਂ ਜਿੰਨੇ ਮਰਜ਼ੀ ਪ੍ਰਾਪਤੀਆਂ ਗਿਣਾ ਦਿਓ, ਤੁਹਾਡੇ ਵਿਰੋਧੀ ਸੰਤੁਸ਼ਟ ਕਿਉਂ ਨਹੀਂ ਹੁੰਦੇ?
ਵਿਰੋਧੀ ਕਦੇ ਵੀ ਸੰਤੁਸ਼ਟ ਨਹੀਂ ਹੋਇਆ ਕਰਦੇ।
ਇਹ ਸਵਾਲ ਆ, ਤੁਹਾਨੂੰ ਲੱਗਦਾ ਹੈ ਕਿ ਇਹ ਤੇ ਫਾਲਤੂ ਗੱਲਾਂ ਨੇ?
ਗੱਲਾਂ ਸਾਰੀਆਂ ਫਾਲਤੂ ਨੇ।
ਤੇ aam aadmi party ਫੰਡ ਹੀ ਹੋਰ ਪਾਸੇ ਲਾ ਲੈਂਦੀ ਹੈ, ਆਉਂਦਾ ਐਨਐਚਐਮ ਦਾ ਫੰਡ ਹੈ, ਚਮਕਾ ਆਪਦੇ mohalla clinic ਲੈਂਦੀ ਹੈ।
ਦੇਖੋ, ਇਹ ਜਿਹੜੀ ਕੰਮ ਨੇ ਇਹ ਪਿਛਲੀਆਂ ਸਰਕਾਰਾਂ ਨੇ ਕੀਤੇ ਆ।
Punjab vidhan sabha ਦਾ ਸੈਸ਼ਨ ਚੱਲ ਰਿਹਾ ਹੈ। ਪਹਿਲੇ ਦਿਨ ਦੇ ਵਿੱਚ ਜ਼ੀਰੋ ਆਰ ਦੇ ਵਿੱਚ ਸਾਰਿਆਂ ਨੂੰ ਕਈਆਂ ਨੂੰ ਮੌਕਾ ਮਿਲਿਆ। aam aadmi party ਸੱਤਾ ਧਿਰ ਦੇ ਵੱਲੋਂ ਵੀ ਕਈ ਦਾਅਵੇ ਕੀਤੇ ਗਏ ਕਿ ਅਸੀਂ ਵਿਕਾਸ ਕਰ ਰਹੇ ਹਾਂ ਔਰ ਪਹਿਲਿਆਂ ਨੇ ਜੋ ਕੀਤਾ ਉਹ ਸਭ ਦੇ ਸਾਹਮਣੇ, ਅਸੀਂ ਜੋ ਕਰ ਰਹੇ ਹਾਂ ਉਸ ਦੀ ਰਫ਼ਤਾਰ ਦੇਖੋ। ਧਰਮਕੋਟ ਹਲਕੇ ਤੋਂ ਵਿਧਾਇਕ aam aadmi party ਦੇ ਖਾਸ ਕਰਕੇ ਕੋ ਇੰਚਾਰਜ ਵੀ ਉਹਨਾਂ ਨੂੰ ਲਗਾਇਆ ਗਿਆ ਗਿੱਦੜਬਾਹਾ ਜ਼ਿਮਨੀ ਚੋਣ ਦੇ ਲਈ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ devinderjeet singh Ladi Dhos ਜੀ। ਐਮਐਲਏ ਸਾਹਿਬ, ਤੁਹਾਡੀ ਪਾਰਟੀ ਜਾਂ ਤੁਹਾਡੀ ਸਰਕਾਰ ਸਤਾਈ ਅਠਾਈ ਮਹੀਨਿਆਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਤੁਸੀਂ ਜਿੰਨੇ ਮਰਜ਼ੀ ਪ੍ਰਾਪਤੀਆਂ ਗਿਣਾ ਦਿਓ, ਤੁਹਾਡੇ ਵਿਰੋਧੀ ਸੰਤੁਸ਼ਟ ਕਿਉਂ ਨਹੀਂ ਹੁੰਦੇ?
ਦੇਖੋ, ਵਿਰੋਧੀ ਕਦੇ ਵੀ ਸੰਤੁਸ਼ਟ ਨਹੀਂ ਹੋਇਆ ਕਰਦੇ। ਜਿਹੜਾ ਹੋਇਆ ਹੀ ਵਿਰੋਧੀ ਤੇ ਉਹਨੇ ਵਿਰੋਧ ਤਾਂ ਕਰਨਾ ਹੀ ਆ। ਬਾਕੀ ਜਿੱਥੋਂ ਤੱਕ ਰਹੀ ਇਹਨਾਂ ਦੀ ਗੱਲ, ਕਾਂਗਰਸ ਦੀ ਗੱਲ ਜਿਹੜੀ ਹੈਗੀ ਆ, ਦੇਖੋ ਕਾਂਗਰਸ ਨੂੰ ਜਿਹੜਾ ਸ਼ੀਸ਼ਾ ਇਹ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਵਿਖਾ ਦਿੱਤਾ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗੀ ਆ ਜਿਮਨੀ ਚੋਣ ਜਿਹੜੀ ਹੋਈ ਆ ਜਲੰਧਰ ਦੀ, ਇਹਦੇ ਵਿੱਚ ਵੀ ਇਹ ਜਿਹੜਾ ਸ਼ੀਸ਼ਾ ਉਹ ਲੋਕਾਂ ਨੇ ਦਿਖਾਤਾ। ਜੇ ਮੈਂ ਬਾਜਵਾ ਸਾਹਿਬ ਦੀ ਗੱਲ ਕਰਾਂ ਸਪੈਸ਼ਲੀ, ਤਾਂ ਉਹਨਾਂ ਨੂੰ ਮਸਾਂ ਮਸਾਂ ਮੌਕਾ ਮਿਲਿਆ, ਕਿਉਂਕਿ ਪਹਿਲਾਂ ਰਾਜਾ ਵੜਿੰਗ ਜੀ ਬੈਠੇ ਸੀ ਵਿਧਾਨ ਸਭਾ ਦੇ ਵਿੱਚ ਤੇ ਉਹਨਾਂ ਨੂੰ ਉਹਨਾਂ ਮੌਕਾ ਨਹੀਂ ਸੀ ਮਿਲਦਾ। ਸਾਰੀ ਕਵਰੇਜ, ਸਾਰਾ ਫੋਕਸ ਰਾਜਾ ਵੜਿੰਗ ਜੀ ਤੇ ਹੁੰਦਾ ਸੀ ਤੇ ਹੁਣ ਉਹਨਾਂ ਨੂੰ ਇਹਨਾਂ ਨੇ ਪਾਸੇ ਕਰਤਾ, ਉਹਨਾਂ ਨੂੰ ਦਿੱਲੀ ਦਾ ਦਿੱਲੀ ਤੋਰਤਾ ਤੇ ਹੁਣ ਇਹਨਾਂ ਨੂੰ ਇਹ ਹੈ ਵੀ ਜਿੰਨਾ ਮੇਲਾ ਮੈਂ ਲੁੱਟ ਸਕਦਾ, ਜੋ ਮੈਂ ਕਰ ਸਕਦਾ, ਵੀ ਮੇਰਾ ਸਿੱਧਾ ਜਿਹੜਾ ਹੱਥ ਹੈ ਉਹ ਸੀਐਮ ਦੀ ਕੁਰਸੀ ਨੂੰ ਪੈ ਜੇ ਜਲਦੀ ਤੋਂ ਜਲਦੀ। ਜਾਣੀ ਕਿ ਇਹ ਆਪਦੇ ਜਾਣੀ ਇਹ ਕੋਈ ਇਹੋ ਜਿਹਾ ਵੀ ਜਿਹੜਾ ਫਾਇਰ ਆ ਉਹ ਫੋਕਾ ਨਹੀਂ ਜਾਣ ਜਾਣ ਦਿੰਦੇ। ਸੋ ਇਸ ਕਰਕੇ
ਵਿਰੋਧੀਆਂ ਦਾ ਕਿਹੜਾ ਸਵਾਲ ਆ ਤੁਹਾਨੂੰ ਲੱਗਦਾ ਹੈ ਕਿ ਇਹ ਤੇ ਫਾਲਤੂ ਗੱਲਾਂ ਨੇ?
ਗੱਲਾਂ ਸਾਰੀਆਂ ਫਾਲਤੂ ਨੇ। ਕੋਈ ਵੀ ਦੱਸੋ ਜਿਹੜੀ ਕੋਈ ਵੀ ਇਹਨਾਂ ਨੇ ਕਿਸ ਦਿਨ ਜਿਹੜੀ ਸੂਬੇ ਦੀ ਜਿਹੜੀ ਡਿਵੈਲਪਮੈਂਟ ਦੀ ਇਹਨਾਂ ਨੇ ਗੱਲ ਕੀਤੀ ਹੋਵੇ ਕਿਤੇ ਸੂਬੇ ਦੇ ਵਿੱਚ? ਜਿਹੜੇ ਆ ਹੁਣ ਵੇਖੋ, ਸਾਡਾ ਸੈਂਟਰ ਸਰਕਾਰ ਤੋਂ ਕਿੰਨੇ ਹਜ਼ਾਰ ਕਰੋੜ ਰੁਪਇਆ ਦੇਣਦਾਰੀ ਹੈ, ਕਿਤੇ ਇਹਨਾਂ ਨੇ ਇੱਕ ਦਿਨ ਵੀ ਗੱਲ ਕੀਤੀ ਹੋਵੇ ਵੀ ਚਲੋ ਚੱਲੀਏ ਆਪਾਂ, ਚਲੋ ਅਸੀਂ ਤੁਹਾਡੇ ਨਾਲ ਚੱਲਦੇ ਹਾਂ? ਉੱਥੇ ਵੀ ਵੇਖੋ ਆਪੋਜੀਸ਼ਨ ਦੇ ਵਿੱਚ ਕਾਂਗਰਸ ਆ, ਕਿਤੇ ਉੱਥੇ ਲੋਕ ਸਭਾ ਦੇ ਵਿੱਚ, ਕਿਤੇ ਰਾਜ ਸਭਾ ਦੇ ਵਿੱਚ ਕਿਤੇ ਇਹਨਾਂ ਨੇ ਪੰਜਾਬ ਦੇ ਹਾਲਾਤਾਂ ਬਾਰੇ ਕਿਤੇ ਆਵਾਜ਼ ਚੱਕੀ ਹੋਵੇ?
ਉਹ ਤਾਂ ਇਹ ਦਲੀਲਾਂ ਦਿੰਦੇ, ਕਹਿੰਦੇ aam aadmi party ਫੰਡ ਹੀ ਹੋਰ ਪਾਸੇ ਲਾ ਲੈਂਦੀ ਹੈ, ਆਉਂਦਾ ਐਨਐਚਐਮ ਦਾ ਫੰਡ ਹੈ, ਚਮਕਾ ਆਪਦੇ mohalla clinic ਲੈਂਦੀ ਹੈ।
ਦੇਖੋ, ਇਹ ਜਿਹੜੀ ਕੰਮ ਨੇ ਇਹ ਪਿਛਲੀਆਂ ਸਰਕਾਰਾਂ ਨੇ ਕੀਤੇ ਆ, ਜਿਸ ਕਰਕੇ ਜਿਹੜੇ ਫੰਡ ਨੇ ਬੰਦ ਹੋਏ ਨੇ। ਪਿਛਲੀਆਂ ਸਰਕਾਰਾਂ ਨੇ ਕੀ ਕੀਤਾ? ਫੰਡ ਕਿਸੇ ਹੋਰ ਪਾਸਿਓਂ ਆਏ ਤੇ ਲਾ ਕਿਸੇ ਹੋਰ ਦਿੱਤੇ। ਅਸੀਂ ਜੇ ਐਨਐਚਐਮ ਦਾ ਫੰਡ ਆਇਆ ਤਾਂ ਲਾਇਆ ਐਨਐਚਐਮ ਤੇ ਹੀ ਆ। ਹੁਣ mohalla clinic ਕਿਹਦੇ ਨੇ? ਲੋਕਾਂ ਦੇ ਨੇ, ਆਮ ਲੋਕਾਂ ਵਾਸਤੇ ਨੇ ਜਿਹੜੇ aam aadmi party ਕਲੀਨਿਕ ਖੁੱਲੇ ਨੇ। ਕੋਈ ਇਹ ਤਾਂ ਹੈ ਨਹੀਂ ਕਿ ਐਨਐਚਐਮ ਦਾ ਪੈਸਾ ਤੇ ਮੰਡੀ ਬੋਰਡ ਦੇ ਉੱਤੇ ਲਾਤਾ, ਸੜਕਾਂ ਦੇ ਉੱਪਰ ਲਾਤਾ, ਲੱਗਾ ਤਾਂ ਸਿਹਤ ਸੇਵਾਵਾਂ ਤੇ ਹੀ ਆ। ਸੋ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਇਹਨਾਂ ਦੀ ਸਰਕਾਰ ਨੇ ਕੀ ਕੀਤਾ, ਜਿਹਦੇ ਕਰਕੇ ਫੰਡ ਰੁਕੇ ਨੇ, ਕਿ ਪੈਸਾ ਹੋਰ ਡਿਪਾਰਟਮੈਂਟ ਦਾ ਡਾਇਵਰਟ ਕਿਸੇ ਹੋਰ ਦੇ ਵਿੱਚ ਕਰ ਦਿੱਤਾ, ਜਿਨ੍ਹਾਂ ਕਰਕੇ ਪੰਜਾਬ ਦੀ ਬਦਨਾਮੀ ਹੋਈ, ਜਿਨ੍ਹਾਂ ਕਰਕੇ ਅੱਜ ਜਿਹੜਾ ਇਹ ਇੰਨਾ ਵੱਡਾ ਜਿਹੜਾ ਫੰਡ ਆ ਸਾਡੇ ਰੁਕੇ ਹੋਏ ਆ। ਸੋ ਇਹਨਾਂ ਨੂੰ ਚਾਹੀਦਾ ਪਿਛਲੀਆਂ ਜਿਹੜੀਆਂ ਗਲਤੀਆਂ ਇਹਨਾਂ ਨੇ ਕੀਤੀਆਂ, ਜਿਨ੍ਹਾਂ ਜਿਨ੍ਹਾਂ ਦਾ ਖਮਿਆਜਾ ਅੱਜ ਇਸ ਸਰਕਾਰ ਨੂੰ ਭੁਗਤਣਾ ਪੈ ਰਿਹਾ, ਜਿਨ੍ਹਾਂ ਦਾ ਖਮਿਆਜਾ ਅੱਜ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪੈ ਰਿਹਾ, ਪਹਿਲਾਂ ਉਹਨਾਂ ਦੀ ਵਿਧਾਨ ਸਭਾ ਦੇ ਵਿੱਚ ਮਾਫੀ ਮੰਗਣ।
ਇੱਕ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਵਾਰ-ਵਾਰ ਗੱਲ ਹੁੰਦੀ ਹੈ, ਕਹਿੰਦੇ ਸਪੀਕਰ ਸਾਹਿਬ ਵੀ ਅੱਜ ਕਹਿ ਰਹੇ ਸੀ ਕਿ ਸਾਡੀ ਸਰਕਾਰ 'ਚ ਭ੍ਰਿਸ਼ਟਾਚਾਰ ਦਾ ਕੋਈ ਥਾਂ ਨਹੀਂ ਹੈ, ਪਰ ਬਹੁਤ ਸਾਰੇ ਵਿਧਾਇਕ ਤੇ ਮੰਤਰੀ ਐਸੇ ਨੇ ਜਿਨ੍ਹਾਂ ਨੂੰ ਛਾਂਗਣਾ ਪੈ ਗਿਆ ਸੀ ਤੁਹਾਡੀ ਸਰਕਾਰ ਦੇ ਵਿੱਚ।
ਦੇਖੋ, ਇਸ ਚੀਜ਼ ਤੋਂ ਜਿਹੜੀ ਪਾਰਟੀ ਦੀ ਜਿਹੜੀ ਨੀਅਤ ਆ ਤੇ ਜਿਹੜੀ ਨੀਤੀ ਆ ਉਹਦਾ ਪਤਾ ਲੱਗਦਾ ਕਿ ਜਿਹੜੀ ਜ਼ੀਰੋ ਟੋਲਰੈਂਸ ਆ ਉਹ ਇਕੱਲੇ ਅਧਿਕਾਰੀਆਂ ਵਾਸਤੇ ਨਹੀਂ, ਇਕੱਲੇ ਵਿਰੋਧੀਆਂ ਵਾਸਤੇ ਨਹੀਂ, ਆਪਦਿਆਂ ਵਾਸਤੇ ਵੀ ਆ। ਜੇ ਕੋਈ ਆਪਦਾ ਬੰਦਾ ਵੀ ਕੋਈ ਗਲਤ ਕੰਮ ਕਰਦਾ, ਕੋਈ ਆਪਦਾ ਵੀ ਰਿਸ਼ਵਤ ਲੈਂਦਾ, ਤਾਂ ਉਹਦੇ ਵਾਸਤੇ ਵੀ ਜ਼ੀਰੋ ਟੋਲਰੈਂਸ ਆ। ਸੋ ਮੈਂ ਸਮਝਦਾ ਕਿ ਜਿੰਨੇ ਕਰਪਸ਼ਨ ਦੇ ਅਗੇਂਸਟ ਕਾਰਵਾਈਆਂ ਤੇ ਜਿੰਨੇ ਕੇਸ ਇਸ ਸਰਕਾਰ ਦੇ ਵਿੱਚ ਹੋਏ ਨੇ, ਹੁਣ ਤੋਂ ਪਹਿਲਾਂ ਕਿਸੇ ਵੀ ਸਰਕਾਰ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਕੇਸ ਰਜਿਸਟਰ ਨਹੀਂ ਹੋਏ ਜਿੰਨੇ ਇਸ ਸਰਕਾਰ ਦੇ ਵਿੱਚ ਹੋਏ ਨੇ।
ਇੱਕ ਹੋਰ ਗੱਲ ਦੱਸੋ, ਤੁਹਾਨੂੰ ਗਿੱਦੜਬਾਹਾ ਜਿਮਣੀ ਚੋਣ ਦੇ ਵਾਸਤੇ ਨਾ ਕੋ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਗਈ, ਇਹੋ ਜਿਹੀ ਕਿਹੜੀ ਗੁੜ ਦੀ ਡਲੀ ਤੁਸੀਂ ਉੱਥੇ ਲੈ ਕੇ ਗਏ ਸੀ ਕਿ ਤੁਹਾਡੇ ਕੱਟੜ ਵਿਰੋਧੀ dimpy dhillon ਉਹ ਤੁਹਾਡੇ ਨਾਲ ਖੜ ਗਏ ਆ ਕੇ, ਕਹਿੰਦੇ ਇਹ ਤਾਂ aam aadmi party 'ਚ ਨਜ਼ਾਰੇ ਹੀ ਨਜ਼ਾਰੇ ਆ, ਕਹਿੰਦੇ ਕੰਮ ਹੀ ਬਹੁਤ ਕਰਦੇ ਆ, ਤਾਰੀਫਾਂ ਹੀ ਕਰਨ ਲੱਗ ਗਏ? ਕੀ ਖਵਾਇਆ ਉਹਨਾਂ ਨੂੰ ਤੁਸੀਂ ਜਾਂਦੇ ਹੀ?
ਦੇਖੋ, ਇਹਦਾ ਜਿਹੜਾ ਮੈਂ ਕ੍ਰੈਡਿਟ ਆ ਇਹ ਮੈਂ ਸਾਰਾ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿੰਦਾ। ਉਹਨਾਂ ਦੀ ਜਿਹੜੀ ਢਾਈ ਸਾਲ ਦੀ ਜਿਹੜੀ ਕਾਰਜਕਾਰੀ ਆ, ਦੇਖੋ ਜਿਸ ਤਰੀਕੇ ਦੇ ਨਾਲ ਸਰਕਾਰ ਚੱਲੀ, ਬਿਨਾਂ ਸਰਕਾਰੀ ਬਿਨਾਂ ਸੈਂਟਰ ਦੀ ਮਦਦ ਤੋਂ ਬਿਨਾਂ ਜਿੰਨੇ ਕੁ ਜੋ ਵੀ ਸਾਡਾ ਜਿੱਥੋਂ ਵੀ ਕੋਈ ਇਨਕਮ ਹੁੰਦੀ ਸੀ, ਓਨੀ ਇਨਕਮ ਦੇ ਨਾਲ ਐਡੀਆਂ ਵੱਡੀਆਂ, ਜੇ ਬਿਜਲੀ ਦੀ ਕਹਿ ਦਈਏ ਐਡੀ ਵੱਡੀ ਛੇ ਸੌ ਯੂਨਿਟ ਬਿਜਲੀ ਦੇ ਫ੍ਰੀ ਦੇਣੇ, ਫਿਰ ਥਰਮਲ ਪਲਾਂਟ ਖਰੀਦਣਾ, ਇਹੋ ਜਿਹੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਕਰਾਉਣੇ, ਸ਼ਹਿਰਾਂ ਦੇ ਵਿੱਚ ਕਰਨੇ, ਆ mohalla clinic ਖੋਲ੍ਹਣੇ। ਸੋ ਇਹੋ ਜਿਹੇ ਜਿਹੜੇ ਕੰਮ ਸੀਗੇ, ਇਹਨਾਂ ਕੰਮਾਂ ਤੋਂ ਪ੍ਰਭਾਵਿਤ ਹੋ ਕੇ, ਸੀਐਮ ਸਾਹਿਬ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜੇ ਡਿੰਪੀ ਜੀ ਆਏ ਨੇ। ਤਾਂ
dimpy Dhillon ਦੀ ਐਂਟਰੀ ਦੇ ਨਾਲ ਤੁਹਾਡਾ ਆਪਣਾ ਪੁਰਾਣਾ ਵਰਕਰ ਨਾਰਾਜ਼ ਉੱਥੇ ਲੱਗਦਾ ਹੈ, ਖਬਰਾਂ ਬਹੁਤ ਆਉਂਦੀਆਂ, ਤੁਸੀਂ ਤੇ ਉੱਥੇ ਵਿਚਰਦੇ ਰਹੇ ਹੋ, ਪੁਰਾਣੇ ਵਰਕਰ ਰੁਸਾ ਕੇ ਬਹਿ ਗਏ ਤੇ ਸੀਟ ਕੱਢਣੀ ਔਖੀ ਨਹੀਂ ਹੋ ਜੂ?
ਕੋਈ ਵਰਕਰ ਜਿਹੜਾ ਗਿੱਦੜਬਾਹਾ ਦਾ ਉਹ ਔਖਾ ਨਹੀਂ। ਕੱਲ੍ਹ ਹੀ ਉੱਥੋਂ ਦੇ ਸਾਡੇ ਚੇਅਰਮੈਨ ਨੇ, ਉਹ ਵੀ ਟਿਕਟ ਦੇ ਕੰਟੈਂਡਰ ਸੀ। ਵੇਖੋ, ਅਜੇ ਟਿਕਟ ਅਨਾਉਂਸ ਨਹੀਂ ਹੋਈ ਗਿੱਦੜਬਾਹਾ ਦੀ ਟਿਕਟ, ਅਜੇ ਕਿਸੇ ਨੂੰ ਵੀ ਅਨਾਉਂਸ ਨਹੀਂ ਹੋਈ। ਕੱਲ੍ਹ ਤੁਸੀਂ ਸ਼ਾਇਦ ਦੇਖਿਆ ਹੋਣਾ ਦੋਦੇ ਪਿੰਡ ਦੇ ਵਿੱਚ, ਹਾਂ, ਕੌਣੀ ਸਾਡੇ ਜਿਹੜੇ ਕੌਣੀ ਸਾਹਿਬ ਨੇ, ਉਹਨਾਂ ਨੇ ਚੇਅਰਮੈਨ ਨੇ ਪਲੈਨਿੰਗ ਬੋਰਡ ਦੇ, ਉਹਨਾਂ ਨੇ ਬਹੁਤ ਵੱਡੇ ਇਕੱਠ ਕਰਕੇ ਮੀਟਿੰਗ ਕਰਕੇ ਕੀਤਾ ਤੇ ਨਾਲ ਉੱਥੇ ਜਿਹੜੇ ਸਾਡੇ ਹੁਣ ਜੁਆਇਨ ਹੋਏ ਨੇ ਬਾਈ dimpy dhillon ਜੀ, ਉਹ ਵੀ ਨਾਲ ਬੈਠੇ ਨੇ। ਸੋ ਇਸ ਕਰਕੇ ਕੁਝ ਵੀ ਜਿਹੜਾ ਗਿੱਦੜਬਾਹਾ ਦੇ ਵਿੱਚ ਤੁਸੀਂ ਵੇਖਿਆ ਜੇ ਇੱਕ ਵੀ ਵਰਕਰ ਜਾਂ ਇੱਕ ਵੀ ਕੋਈ ਵੀ ਲੀਡਰ ਉਸ ਪਾਰਟੀ ਤੋਂ ਬਾਹਰ ਨਹੀਂ ਜਾਊਗਾ।
ਪਰ ਕੌਣੀ ਸਾਹਿਬ ਦੇ ਉਸ ਭਾਸ਼ਣ 'ਚ ਦਰਦ ਵੀ ਤਾਂ ਛਲਕ ਰਿਹਾ ਸੀ ਕਿ ਪੁਰਾਣਿਆਂ ਦਾ ਕੀ ਕਰਨਾ ਹੈ, ਮਾਨ ਸਾਹਿਬ ਇਹ ਵੀ ਧਿਆਨ ਰੱਖਿਓ।
ਜਿਸ ਦਿਨ ਮਾਨ ਸਾਹਿਬ ਨੇ ਜੁਆਇਨ ਕੀਤਾ, ਜੁਆਇਨ ਕਰਵਾਇਆ ਬਾਈ dimpy dhillon ਜੀ ਨੂੰ, ਤੇ ਉਸ ਦਿਨ ਸਟੇਜ ਤੋਂ ਕਿਹਾ, ਬਾਈ dimpy dhillon ਜੀ ਨੇ ਸਟੇਜ ਤੋਂ ਇਹ ਗੱਲ ਕਹੀ ਆ ਕਿ ਜਿਹੜੇ ਪੁਰਾਣੇ ਨੇ ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਆਉਣਾ। ਇਹ ਗੱਲ ਰਿਐਲਿਟੀ ਦੇ ਵਿੱਚ ਵੀ ਜੀ ਬਿਲਕੁਲ ਸਹੀ ਹੈ, ਕਲੀਅਰ ਆ। ਜਿਹੜਾ ਬਾਈ dimpy dhillon ਆ, ਬਿਲਕੁਲ ਇੱਕ ਨਿਮਾਣਾ ਵਰਕਰ ਬਣ ਕੇ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਜਿਹੜੇ ਉਹਨਾਂ ਦੇ ਵਰਕਰ ਵੀ ਨੇ, ਉਹ ਵੀ ਬਿਲਕੁਲ ਜਿਹੜੇ ਪੁਰਾਣੇ ਜਿਹੜੇ ਵਰਕਰ ਨੇ ਉਹਨਾਂ ਦੇ ਪਿੱਛੇ ਲੱਗ ਕੇ ਖੜਨਗੇ, ਕੋਈ ਮੂਹਰੇ ਨਹੀਂ ਖੜੂਗਾ।
ਇੱਕ ਆਖਰੀ ਸਵਾਲ ਇਹ ਹੈ ਕਿ ਇਹਨਾਂ ਜ਼ਿਮਨੀ ਚੋਣਾਂ ਦਾ ਤਾਂ ਚਲੋ ਗਣਿਤ ਇੱਕ ਪਾਸੇ ਰਿਹਾ, ਪਰ ਓਵਰਆਲ ਜਿੰਨੇ ਕੁ ਮਹੀਨੇ ਹੋਰ ਬਚੇ ਆ ਜਾਂ ਜਿੰਨੇ ਲੰਘ ਗਏ, ਉਸ ਦੇ ਵਿੱਚ ਆਪਣੇ ਆਪ ਨੂੰ ਤੁਸੀਂ ਵੇਖਦੇ ਹੋ, ਪੜਚੋਲ ਕਰਦੇ ਹੋ, ਕਮੀ ਨਜ਼ਰ ਆਉਂਦੀ ਹੈ ਕਿਤੇ ਕਿ ਆਹ ਕੰਮ ਸਾਨੂੰ ਪਹਿਲਾਂ ਕਰਨੇ ਚਾਹੀਦੇ ਸੀ ਜਿਹੜੇ ਕਰ ਨਹੀਂ ਪਾਏ ਤੇ ਅੱਗੇ ਕਰ ਸਕਦੇ ਹਾਂ?
ਸੋ ਦੇਖੋ, ਢਾਈ ਸਾਲਾਂ ਦੇ ਵਿੱਚ ਜਿੰਨੇ ਅਸੀਂ ਵਾਅਦੇ ਕੀਤੇ ਸੀਗੇ, ਨੱਬੇ ਪਰਸੈਂਟ ਵਾਅਦੇ ਪੂਰੇ ਕਰਕੇ ਲੋਕਾਂ ਦੇ ਵਿੱਚ ਖੜ੍ਹੇ ਹਾਂ। ਜਿੰਨੀਆਂ ਵੀ ਪਹਿਲਾਂ ਸਰਕਾਰਾਂ ਬਣੀਆਂ ਨੇ, ਮੈਨੂੰ ਇੱਕ ਸਰਕਾਰ ਗਿਣਾ ਦਿਆ ਜੇ ਜਿੰਨੇ ਆਪਦਾ ਇੱਕ ਵੀ ਵਾਅਦਾ ਪੂਰਾ ਕੀਤਾ ਹੋਵੇ। ਤੇ ਇੱਕ aam aadmi party ਸਰਕਾਰ ਹੈ, ਇੱਕ ਸਿਰਫ ਲੇਡੀਜ਼ ਦੇ ਜਿਹੜੇ ਹਜ਼ਾਰ ਰੁਪਏ ਗਰੰਟੀ ਤੋਂ ਬਿਨਾਂ ਬਾਕੀ ਸਾਰੇ ਜਿਹੜੇ ਵਾਅਦੇ ਆ ਉਹ ਪੂਰੇ ਕੀਤੇ ਆ। ਸੋ ਅਸੀਂ ਪੂਰੇ ਸੰਤੁਸ਼ਟ ਆ, ਜੋ ਵੀ ਸਾਡਾ ਜਿੰਨਾ ਸਮਾਂ ਸਾਡੀ ਸਰਕਾਰ ਚੱਲੀ ਆ, ਪੂਰੇ ਸੰਤੁਸ਼ਟ ਆ ਜਿਹੜੀ ਚੱਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਜੇ, ਆਉਣ ਵਾਲੇ ਸਮੇਂ ਦੇ ਵਿੱਚ ਆ ਪੰਚੀਆਂ, ਸਰਪੰਚੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਆਉਣੀਆਂ ਨੇ, ਤੁਸੀਂ ਇਹਨਾਂ ਦੇ ਵਿੱਚ ਵੇਖਿਆ ਜੇ ਕਿੰਨਾ ਵੱਡਾ ਜਿਹੜਾ ਮੈਂਡੇਟ ਆ ਪਾਰਟੀ ਨੂੰ ਮਿਲਦਾ। ਸੋ ਕੰਮਾਂ ਦੀ ਕੋਈ ਘਾਟ ਨਹੀਂ, ਜੋ ਜੋ ਅਸੀਂ ਚਾਹੁੰਦੇ ਸੀ ਪਾਰਟੀ ਨੇ ਉਹੀ ਕੀਤਾ, ਜੋ ਜੋ ਲੋਕ ਚਾਹੁੰਦੇ ਸੀ ਸਰਕਾਰ ਨੇ ਉਹੀ ਕੰਮ ਕੀਤਾ, ਜੋ ਪੂਰਾ ਪੇਬੈਕ ਕੀਤਾ। ਜਿਸ ਉਮੀਦਾਂ ਤੇ, ਲੋਕਾਂ ਦੀਆਂ ਉਮੀਦਾਂ ਤੇ ਇਹ ਜਿਹੜੀ ਸਰਕਾਰ ਆ, ਇਹ ਬਿਲਕੁਲ ਖਰੀ ਉਤਰੀ ਹੈ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।
ਹਲਕਾ ਧਰਮਕੋਟ ਤੋਂ aam aadmi party ਦੇ ਵਿਧਾਇਕ devinderjeet singh Ladi ਢੋਸ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਦਾਅਵਾ ਕੀਤਾ ਕਿ ਸਾਡੀ ਸਰਕਾਰ ਦੇ ਅੰਦਰ ਨੱਬੇ ਪਰਸੈਂਟ ਕੰਮ ਹੋ ਚੁੱਕੇ ਆ, ਜਿਹੜੇ ਬਚੇ ਆ ਉਹ ਵੀ ਕਰਾਂਗੇ। ਔਰ ਜਿੱਥੋਂ ਤੱਕ ਰਹੀ ਵਿਰੋਧੀਆਂ ਦੀ ਗੱਲ, ਉਸ ਦੇ ਬਾਰੇ ਵੀ ਉਹਨਾਂ ਨੇ ਆਪਣੀ ਟਿੱਪਣੀ ਕਰ ਦਿੱਤੀ ਹੈ। ਤੁਸੀਂ ਕੀ ਸੋਚਦੇ ਹੋ? ਆਪਣੀ ਆਪਣੀ ਰਾਏ ਵੀ ਸਾਂਝੀ ਕਰਿਓ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.